ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓ, ਤੁਹਾਡੀ ਸਕਿਪ ਨਾ ਹੋਵੇ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਰੱਖੜੀ ਆਫਰ। ਰੱਖੜੀ ਆਫਰ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਬੜੇ ਪਿਆਰੇ ਪਿਆਰੇ, ਤੇ ਰੇਂਜ ਜਿਹੜੀ ਰਹਿਣ ਵਾਲੀ ਹੈ ਬਹੁਤ ਹੀ ਘੱਟ ਰਹਿਣ ਵਾਲੀ ਹੈ। ਦੇਖੋ ਜੀ, ਅੱਜ ਦੇ ਜਿਹੜੇ ਸੂਟ ਰਹਿਣਗੇ ਪ੍ਰਿੰਸਸ ਕਲੈਕਸ਼ਨ ਦੇ ਵਿੱਚ ਰਹਿਣਗੇ ਤੇ ਪ੍ਰਿੰਟ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਸਸ ਕਲੈਕਸ਼ਨ ਦੇ ਵਿੱਚ ਸੂਟ ਰਹਿਣ ਵਾਲੇ ਆ। ਇਹਨਾਂ ਸੂਟਾਂ ਦੀ ਕਾਫੀ ਡਿਮਾਂਡ ਕੀਤੀ ਸੀ ਮੇਰੀ ਭੈਣਾਂ ਨੇ, ਕਾਫੀ ਸੂਟ ਪਸੰਦ ਕੀਤੇ ਸੀ, ਦੁਬਾਰਾ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਸੂਟਾਂ ਦੀ ਲੋੜ ਸੀ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਕਾਫੀ ਮੇਰੀ ਭੈਣਾਂ ਦੇ ਫੋਨ ਕਾਲ ਆਏ ਸੀ, ਸਾਨੂੰ ਇਹ ਵਾਲੇ ਸੂਟ ਚਾਹੀਦੇ, ਅਸੀਂ ਉਹਨਾਂ ਵਾਸਤੇ ਇਹ ਵਾਲੇ ਸੂਟ ਲੈ ਕੇ ਆਏ ਹਾਂ। ਫਸਟ ਸੂਟ ਦੇਖੋ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸੂਟ ਦਾ, ਆਲ ਓਵਰ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਆਲ ਓਵਰ ਸੂਟ ਰਹਿਣ ਵਾਲਾ, ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਸਿਰਫ 550 ਪ੍ਰਿੰਸਸ ਕਲੈਕਸ਼ਨ ਦੀ ਆਲ ਓਵਰ ਸੂਟ ਦੀ। ਠੀਕ ਹੈ ਜੀ, 550 ਰਹਿਣ ਵਾਲੀ ਇਹਦੀ ਪ੍ਰਾਈਸ, ਆਲ ਓਵਰ ਸੂਟ ਰਹੂਗਾ, ਪ੍ਰਿੰਸਸ ਕਲੈਕਸ਼ਨ ਰਹੂਗੀ। ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ, ਚੈੱਕ ਕਰ ਸਕਦੇ ਹੋ। ਕਾਫੀ ਡਿਮਾਂਡ ਸੀ ਤੁਹਾਨੂੰ ਇਸ ਸੂਟ ਦੀ। ਦੇਖੋ ਜੀ, ਇਹ ਸੀ ਸਾਡਾ ਫਸਟ ਸੂਟ ਤੇ ਫਸਟ ਕਲਰ। ਅਗਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਅਗਲਾ ਵੀ ਕਲਰ ਹੈ। ਦੇਖੋ, ਇਹਦੇ ਵਿੱਚ ਇੱਕ ਸਾਡੇ ਕੋਲ ਇੱਕ ਹੋਰ ਸ਼ੇਡ ਆਇਆ ਫਰੋਜੀ। ਕੋਈ ਕਲਰ ਜਾਣ ਵਾਲਾ ਨਹੀਂ ਹੈ, ਕਾਟਨ ਸਟਾਫ ਹੈ, ਪਿਓਰ ਕਾਟਨ ਸਟਾਫ ਰਹਿਣ ਵਾਲਾ ਹੈ, ਸੌਫਟ ਵਾਲਾ ਸਟਾਫ ਆ, ਬਹੁਤ ਫਾਈਨ ਸਟਾਫ ਹੈ। ਪ੍ਰਿੰਸਸ ਕਲੈਕਸ਼ਨ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦਾ ਸਟਾਫ ਹੁੰਦਾ ਜੀ। ਤੇ ਰੇਂਜ ਤਾਂ ਅਸੀਂ ਤੁਹਾਨੂੰ ਦੇ ਰਹੇ ਹਾਂ ਬਹੁਤ ਹੀ ਜ਼ਿਆਦਾ ਘੱਟ। ਦੇਖੋ, ਮਾਰਕੀਟ ਦੇ ਵਿੱਚ ਤੁਹਾਨੂੰ ਇਹ ਵਾਲੀ ਰੇਂਜ ਨਹੀਂ ਮਿਲਣੀ, ਸਿਰਫ 550 ਦੇ ਵਿੱਚ ਤੁਹਾਨੂੰ ਆਲ ਓਵਰ ਪ੍ਰਿੰਸਸ ਕਲੈਕਸ਼ਨ ਦਾ ਸੂਟ ਦੇ ਰਹੇ ਹਾਂ ਜੀ, 550 ਦੇ ਵਿੱਚ। ਦੇਖੋ ਜੀ, ਤੁਹਾਡੇ ਵਾਸਤੇ ਇਹ ਆਫਰ ਲੈ ਕੇ ਆਏ ਅਸੀਂ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਇਹਦੇ ਵਿੱਚ ਇੱਕ ਕਲਰ ਹੋਰ ਆਊਗਾ ਜੀ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਪੈਰਟ ਜਿਹਾ, ਨਾ ਪੈਰਟ ਆ ਨਾ ਗ੍ਰੀਨ ਆ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਡੇ ਵਾਸਤੇ ਰੱਖੜੀ ਆਫਰ ਹੈ, ਚੈੱਕ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, 550 ਦੇ ਰਹੇ ਹਾਂ ਤੁਹਾਨੂੰ ਇਹਦੀ ਸਿਰਫ ਪ੍ਰਾਈਸ। ਠੀਕ ਹੈ ਜੀ, 550 ਤੁਸੀਂ ਤੁਹਾਨੂੰ ਦੇ ਰਹੇ ਹਾਂ ਇਹਦੀ ਪ੍ਰਾਈਸ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਵਾਲੇ ਜੀ। ਠੀਕ ਹੈ ਜੀ, ਅਗਲਾ ਸੂਟ ਦੇਖੋ ਜੀ, ਇਹ ਮੈਚਿੰਗ ਰਹੂਗਾ, ਪ੍ਰਿੰਸਸ ਕਲੈਕਸ਼ਨ ਦਾ ਮੈਚਿੰਗ ਸੂਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ।
ਬਹੁਤ ਪਿਆਰਾ ਪ੍ਰਿੰਟ ਹੈ ਜੀ, ਕਲਰ ਵੀ ਬੜਾ ਪਿਆਰਾ ਜਿਹਾ ਤੇ ਪ੍ਰਿੰਟ ਵੀ ਬੜਾ ਪਿਆਰਾ। ਬਾਟਮ ਅਸੀਂ ਤੁਹਾਨੂੰ ਦੇ ਰਹੇ ਹਾਂ ਇਹਦੇ ਨਾਲ ਮੈਚਿੰਗ ਬਾਟਮ ਆ ਜੀ। ਠੀਕ ਹੈ ਜੀ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ ਪ੍ਰਿੰਸਸ ਕਲੈਕਸ਼ਨ ਰੱਖੜੀ ਆਫਰ ਤੇ ਲੈ ਕੇ ਆਏ, ਤੁਹਾਨੂੰ ਤਾਂ ਹੀ ਜੈਨੂਅਲ ਜੀ ਪ੍ਰਾਈਸ ਦੇ ਰਹੇ ਹਾਂ ਇਹਦੇ ਨਾਲ। ਦੇਖੋ, ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਜਿਹੜਾ ਇਹ ਵਾਲਾ ਪ੍ਰਿੰਟ ਦਿੱਤਾ ਹੋਇਆ, ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਦਿੱਤਾ ਹੋਇਆ, ਉਹਦੇ ਨਾਲ ਇਹਦੇ ਨਾਲ ਮੈਚਿੰਗ ਇਹ ਵਾਲੀ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵਾਲੀ ਜਿਹੜੀ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ ਜੀ। ਦੇਖੋ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਦੇਖੋ ਜੀ, ਇੱਕ ਇਹ ਵਾਲਾ ਪ੍ਰਿੰਟ ਰਹੂਗਾ, ਇਹ ਵੀ ਪ੍ਰਿੰਸਸ ਕਲੈਕਸ਼ਨ ਹੈ, ਪ੍ਰਿੰਸਸ ਕਲੈਕਸ਼ਨ ਹੈ, ਮੈਚਿੰਗ ਸੂਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ ਤੁਸੀਂ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਰਹੂਗੀ ਇਹਨਾਂ ਨਾਲ ਬਾਟਮ, ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ 650 ਰੁਪਏ। ਠੀਕ ਹੈ ਜੀ, ਜਿਹੜੀ ਪ੍ਰਿੰਸਸ ਕਲੈਕਸ਼ਨ ਹੈ, ਮੈਚਿੰਗ ਸੂਟ ਰਹਿਣਗੇ, 650 ਦੇ ਵਿੱਚ ਰਹਿਣਗੇ, ਸਿਰਫ ਪ੍ਰਾਈਸ ਦੇ ਰਹੇ ਤੁਸੀਂ 650, ਮੈਚਿੰਗ ਸੂਟ ਜੀ, ਪ੍ਰਿੰਸਸ ਕਲੈਕਸ਼ਨ। ਠੀਕ ਹੈ ਜੀ, ਰੱਖੜੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਬਾਟਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਿੰਸਸ ਕਲੈਕਸ਼ਨ ਦੀ ਹੀ ਬਾਟਮ ਲੱਗੀ ਹੋਈ ਇਹਦੇ ਨਾਲ, ਚੈੱਕ ਕਰੋ, ਪ੍ਰਿੰਸਸ ਕਲੈਕਸ਼ਨ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ। 650 ਰੁਪਏ ਤੁਹਾਨੂੰ ਦੇ ਰਹੇ ਹਾਂ ਦੀ ਪ੍ਰਾਈਸ। ਅਗਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਬਹੁਤ ਪਿਆਰਾ ਕਲਰ ਹੈ, ਪ੍ਰਿੰਸਸ ਕਲੈਕਸ਼ਨ ਹੈ, 650 ਰੁਪਏ ਦੇ ਰਹੇ ਤੁਹਾਨੂੰ ਇਹਦੀ ਪ੍ਰਾਈਸ। ਠੀਕ ਹੈ ਜੀ, ਤੇ ਬਾਟਮ ਵੀ ਤੁਸੀਂ ਚੈੱਕ ਕਰ ਸਕਦੇ ਹੋ ਪ੍ਰਿੰਸਸ ਕਲੈਕਸ਼ਨ ਦੀ, ਬਹੁਤ ਪਿਆਰੀ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵਾਲੀ ਮੈਚਿੰਗ ਸੈਲਫ ਪ੍ਰਿੰਟ ਦੀ ਰਹੂਗੀ ਬਾਟਮ। 650 ਰੁਪਏ ਤੁਹਾਨੂੰ ਦੇ ਰਹੇ ਹਾਂ ਸੂਟ ਦੀ ਪ੍ਰਾਈਸ। ਅਸੀਂ ਤੁਹਾਡੇ ਵਾਸਤੇ ਹਮੇਸ਼ਾ ਬੜੇ ਪਿਆਰੇ ਪਿਆਰੇ ਪ੍ਰਿੰਟਾਂ 'ਚ ਸੂਟ ਲੈ ਕੇ ਆਉਂ ਤੇ ਤੁਹਾਡੇ ਸੂਟਾਂ ਨੂੰ ਤੁਸੀਂ ਪਸੰਦ ਵੀ ਬਹੁਤ ਕਰਦੇ ਹੋ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਅਗਲਾ ਪ੍ਰਿੰਟ ਚੈੱਕ ਕਰੋ, ਇੱਕ ਇਹ ਵਾਲਾ ਕਲਰ ਆਊਗਾ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਮਿੱਠਾ ਜਿਹਾ ਕਲਰ ਹੈ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਬਾਟਮ ਮੈਚਿੰਗ ਰਹੂਗੀ ਇਹਨਾਂ ਨਾਲ ਬਾਟਮ ਸੈਲਫ ਪ੍ਰਿੰਟ ਦੀ।
ਸੈਲਫ ਪ੍ਰਿੰਟ ਦੀ ਮੈਚਿੰਗ ਰਹੂਗੀ ਬਾਟਮ ਤੇ 650 ਰੁਪਏ ਦੇ ਰਹੇ ਹਾਂ ਤੁਹਾਨੂੰ ਇਹਦੀ ਸਿਰਫ ਪ੍ਰਾਈਸ। ਠੀਕ ਹੈ ਜੀ, 650 ਦੇ ਰਹੇ ਹਾਂ ਤੁਹਾਨੂੰ ਇਹਦੀ ਪ੍ਰਾਈਸ। ਬਹੁਤ ਪਿਆਰਾ ਰੈਡੀ ਹੋਣਾ ਸੂਟ ਬਣ ਕੇ। ਠੀਕ ਹੈ ਜੀ, ਬਹੁਤ ਪਿਆਰਾ ਰੈਡੀ ਹੋਣਾ ਸੂਟ ਬਣ ਕੇ। ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਬਹੁਤ ਪਿਆਰੇ ਪਿਆਰੇ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ। ਠੀਕ ਹੈ ਜੀ, ਜਿਹੜਾ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਇਹ ਟੈਬੀ ਕਾਟਨ ਹੈ ਜੀ। ਠੀਕ ਹੈ ਜੀ, ਟੈਬੀ ਕਾਟਨ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਮੈਚਿੰਗ ਤੁਹਾਨੂੰ ਮਿਲੂਗੀ ਇਹਦੇ ਨਾਲ ਬਾਟਮ। ਟੈਬੀ ਕਾਟਨ ਹੈ ਜੀ, ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ ਤੁਸੀਂ। ਬਹੁਤ ਪਿਆਰਾ ਪ੍ਰਿੰਟ ਹੈ ਜੀ। ਮੈਚਿੰਗ ਮਿਲੂਗੀ ਇਹਦੇ ਨਾਲ ਬਾਟਮ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਅਸੀਂ 675 ਜੀ। ਟੈਬੀ ਕਾਟਨ ਦਾ ਪ੍ਰਾਈਸ ਦੇ ਰਹੇ ਹਾਂ 675। ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹ ਵਾਲੀ ਮੈਚਿੰਗ ਆਉਣੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੀ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਮੈਚਿੰਗ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। 675 ਰੁਪਏ ਤੁਹਾਨੂੰ ਦੇ ਰਹੇ ਹਾਂ ਇਹਦੀ ਪ੍ਰਾਈਸ। ਅਗਲਾ ਪ੍ਰਿੰਟ ਚੈੱਕ ਕਰੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਸਾਰੇ। ਦੇਖੋ ਜੀ, ਇਹ ਵਾਲਾ ਪ੍ਰਿੰਟ ਹੈ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਟੈਬੀ ਕਾਟਨ ਹੈ ਜੀ, ਟੈਬੀ ਕਾਟਨ ਹੈ। ਠੀਕ ਹੈ, ਕਾਫੀ ਟ੍ਰੈਂਡ ਹੈ ਇਹ ਵਾਲੇ ਪ੍ਰਿੰਟ ਦਾ। ਠੀਕ ਹੈ ਜੀ, ਥੋੜਾ ਜਿਹਾ ਵੱਡਾ ਜਿਹੜਾ ਪ੍ਰਿੰਟ ਹੈ ਜ਼ਿਆਦਾ ਪਸੰਦ ਕੀਤਾ ਜਾਂਦਾ, ਉਹ ਕਾਫੀ ਟ੍ਰੈਂਡ ਹੈ ਇਹ ਵਾਲੇ ਪ੍ਰਿੰਟ ਦਾ। ਸੂਟ ਜਿਹੜਾ ਰੈਡੀ ਹੋਣਾ, ਬਹੁਤ ਪਿਆਰਾ ਰੈਡੀ ਹੋਣਾ ਇਹ ਵਾਲਾ ਸੂਟ ਬਣ ਕੇ। ਮੈਚਿੰਗ ਰਹੂਗੀ ਇਹ ਨਾਲ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਰਹੂਗੀ ਇਹ ਨਾਲ। 675 ਰੁਪਏ ਤੁਹਾਨੂੰ ਟੈਬੀ ਕਾਟਨ ਦੀ ਦੇ ਰਹੇ ਹਾਂ ਪ੍ਰਾਈਸ। ਦੇਖੋ, ਇਹ ਵਾਲੀ ਰਹਿਣ ਵਾਲੀ ਹੈ ਸੈਲਫ ਪ੍ਰਿੰਟ ਦੇ ਵਿੱਚ, ਇਹਦੇ ਨਾਲ ਬਾਟਮ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਸੂਟ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ, ਕਾਫੀ ਟ੍ਰੈਂਡ ਹੈ ਨਾ ਇਸ ਪ੍ਰਿੰਟ ਦਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ, ਜਦੋਂ ਸੂਟ ਰੈਡੀ ਹੋਣਾ ਬਣ ਕੇ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਣਾ ਇਹ ਵਾਲਾ ਸੂਟ ਰੈਡੀ। ਅਗਲਾ ਸੂਟ ਚੈੱਕ ਕਰੋ ਜੀ, ਇੱਕ ਇਹ ਵਾਲਾ ਪ੍ਰਿੰਟ ਹੈ ਜੀ, ਕਲਰ ਬੜਾ ਸੋਹਣਾ ਜਿਹਾ, ਥੋੜਾ ਜਿਹਾ ਬ੍ਰਾਈਟ ਕਲਰ ਹੈ। ਕਾਫੀ ਮੇਰੀ ਭੈਣਾਂ ਨੂੰ ਬ੍ਰਾਈਟ ਕਲਰ ਪਸੰਦ ਹੁੰਦਾ। ਬ੍ਰਾਈਟ ਕਲਰ ਲੈ ਕੇ ਆਇਆ, ਟੈਬੀ ਕਾਟਨ ਰਹਿਣ ਵਾਲਾ, 675 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਠੀਕ ਹੈ ਜੀ, 675 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਮੈਚਿੰਗ ਰਹੂਗੀ ਇਹਦੇ ਨਾਲ ਬਾਟਮ, ਮੈਚਿੰਗ ਬਾਟਮ ਰਹਿਣ ਵਾਲੀ ਹੈ ਜੀ।
ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ, ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ ਇਹ ਵਾਲਾ ਵੀ। ਅਗਲਾ ਪ੍ਰਿੰਟ ਚੈੱਕ ਕਰੋ। ਇਹ ਸਾਡੇ ਕੋਲੇ ਸਿਰਫ ਇੱਕ ਇੱਕ ਸੂਟ ਹੈ ਜੀ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਿਰਫ ਇੱਕ ਇੱਕ ਸੂਟ ਸਾਡੇ ਕੋਲੇ ਬਾਕੀ ਬਚਿਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਇਹਦੇ ਨਾਲ ਮੈਚਿੰਗ ਮਿਲੂਗੀ ਬਾਟਮ, ਮੈਚਿੰਗ ਬਾਟਮ ਮਿਲੂਗੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਮੈਚਿੰਗ ਬਾਟਮ, ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਇੱਕ ਹੋਰ ਇੱਕ ਕਲਰ ਹੈ ਸਾਡੇ ਕੋਲੇ, ਉਹ ਵੀ ਇੱਕ ਲਾਸਟ ਸੂਟ ਬਚਿਆ, ਟੈਬੀ ਕਾਟਨ ਦੇ ਵਿੱਚ ਹੈ। 675 ਰੁਪਏ ਮਿਲੂਗੀ ਤੁਹਾਨੂੰ ਪ੍ਰਾਈਸ। ਠੀਕ ਹੈ ਜੀ, ਇੱਕ ਲਾਸਟ ਸੂਟ ਬਚਿਆ, ਕਾਫੀ ਪਸੰਦ ਕੀਤਾ ਗਿਆ ਇਹ ਵਾਲੇ ਪ੍ਰਿੰਟ ਨੂੰ ਵੀ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਆਊਗਾ, ਟੈਬੀ ਕਾਟਨ ਹੈ ਜੀ, ਟੈਬੀ ਕਾਟਨ ਹੈ। ਬੜਾ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਟੈਬੀ ਕਾਟਨ ਹੈ। 675 ਰੁਪਏ ਤੁਹਾਨੂੰ ਮਿਲਣ ਵਾਲੀ ਇਹਦੀ ਪ੍ਰਾਈਜ਼ ਰੱਖੜੀ ਆਫਰ ਤੇ। ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। 675 ਰੁਪਏ ਦੇ ਤੁਹਾਨੂੰ ਇਹਦੀ ਵਾਲੀ ਪ੍ਰਾਈਸ। ਠੀਕ ਹੈ ਜੀ, ਇਹ ਸੀ ਸਾਡੇ ਅੱਜ ਵਾਲੇ ਸੂਟ। ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇਹਨਾਂ ਸੂਟਾਂ ਨੂੰ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ, ਸਕਰੀਨ ਉੱਪਰ ਤੁਹਾਨੂੰ ਨੰਬਰ ਦਿੱਤਾ ਗਿਆ, ਉਸ ਨੰਬਰ ਤੇ ਮੈਨੂੰ ਮੈਸੇਜ ਕਰੋ, WhatsApp message ਕਰੋ, ਕਾਲ ਕਰੋ। ਤੁਹਾਡੇ ਅਸੀਂ ਦੁਪੱਟੇ ਲੈ ਕੇ ਆਏ, ਦੇਖੋ ਜੀ, ਇੱਕ ਇਹ ਵਾਲਾ ਦੁਪੱਟਾ ਲੈ ਕੇ ਆਏ ਆ। ਇਹ ਕੋਟਾ ਡੋਰੀਆ ਦਾ ਦੁਪੱਟਾ ਰਹਿਣ ਵਾਲਾ ਹੈ। ਇਹ ਤੁਹਾਨੂੰ ਮਿਲੂਗਾ ਜੀ ਸਿਰਫ 100 ਰੁਪਏ ਦੇ ਵਿੱਚ। ਠੀਕ ਹੈ ਜੀ, 100 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਕੋਟਾ ਡੋਰੀਆ ਦਾ ਦੁਪੱਟਾ ਮਿਲਣ ਵਾਲਾ ਹੈ। 2.5 ਮੀਟਰ ਰਹਿਣ ਵਾਲੀ ਦੁਪੱਟੇ ਦੀ ਕੱਟ। ਠੀਕ ਹੈ ਜੀ, 2.5 ਮੀਟਰ ਰਹਿਣ ਵਾਲੀ ਦੁਪੱਟੇ ਦੀ ਕੱਟ, ਸਿਰਫ 100 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲ ਇਹ ਦੁਪੱਟਾ ਬਾਈ ਕਰ ਸਕਦੇ ਹੋ। ਅੱਗੇ ਸਾਡੇ ਕੋਲ ਦੁਪੱਟਾ ਔਰਗੈਂਜ਼ਾ ਦਾ। ਠੀਕ ਹੈ ਜੀ, ਇਹ ਜਿਹੜਾ ਤੁਸੀਂ ਦੁਪੱਟਾ ਸਾਡੇ ਕੋਲੋਂ 200 ਰੁਪਏ ਦੀ ਪ੍ਰਾਈਸ ਹੈ ਜੀ ਔਰਗੈਂਜ਼ਾ ਦੁਪੱਟੇ ਦੀ। ਇਹ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜਿਹਨੂੰ ਇਸ ਦੁਪੱਟੇ ਦੀ ਲੋੜ ਹੋਵੇ। ਇਸ ਤੋਂ ਅੱਗੇ ਸਾਡੇ ਕੋਲ ਦੁਪੱਟਾ ਰਹਿਣਾ ਸੁਪਰ ਨੈਟ ਦਾ ਜੀ। ਦੇਖੋ, ਇਹ ਵਾਲਾ ਦੁਪੱਟਾ ਆਊਗਾ, ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 200 ਰੁਪਏ ਰਹਿਣ ਵਾਲੀ ਹੈ। ਸੌਫਟ ਦੁਪੱਟਾ ਹੁੰਦਾ ਜੀ, ਬਹੁਤ ਸੌਫਟ ਦੁਪੱਟਾ ਹੁੰਦਾ, 200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਸ ਤੋਂ ਅੱਗੇ ਸਾਡੇ ਕੋਲੇ ਮਸਲੀਨ ਦੇ ਦੁਪੱਟੇ ਆ ਜੀ। ਚੈੱਕ ਮਸਲੀਨ ਮਿਲੂਗੀ ਤੁਹਾਨੂੰ ਬਹੁਤ ਹੀ ਸੌਫਟ ਵਾਲੀ, ਪਲੇਨ ਮਸਲੀਨ ਮਿਲੂਗੀ, ਚੈੱਕ ਮਸਲੀਨ ਮਿਲੂਗੀ, ਲਾਈਨਾਂ ਵਾਲੀ ਮਸਲੀਨ ਮਿਲੂਗੀ। ਕਿਸੇ ਵੀ ਤਰ੍ਹਾਂ ਦਾ ਦੁਪੱਟਾ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਟੈਬੀ ਦਾ ਦੁਪੱਟਾ ਲੈ ਸਕਦੇ ਹੋ, ਸ਼ਿਮਰ ਦਾ ਦੁਪੱਟਾ ਲੈ ਸਕਦੇ ਹੋ, ਠੀਕ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਲੈ ਸਕਦੇ ਹੋ, ਡਿਜ਼ਾਈਨਰ ਦੁਪੱਟਾ ਲੈ ਸਕਦੇ ਹੋ ਔਰਗੈਂਜ਼ਾ ਦਾ। ਦੇਖੋ, ਇਹ ਵਾਲਾ ਰਹਿਣ ਵਾਲਾ ਦੁਪੱਟਾ ਚੈੱਕ ਦੇ ਵਿੱਚ, ਇਹ ਚੈੱਕ ਮਸਲੀਨ ਹੈ, ਬਹੁਤ ਸੌਫਟ ਵਾਲਾ ਦੁਪੱਟਾ, ਬਿਲਕੁਲ ਸੌਫਟ ਦੁਪੱਟਾ ਜੀ। ਚੈੱਕ ਮਸਲੀਨ ਦੇ ਵਿੱਚ ਬਾਈ ਕਰ ਸਕਦੇ ਹੋ ਸਾਡੇ ਕੋਲ 350 ਦੇ ਵਿੱਚ। ਠੀਕ ਹੈ ਜੀ। ਇੱਕ ਪਲੇਨ ਇਹ ਲਾਈਨਾਂ ਵਾਲੀ ਮਸਲੀਨ ਹੈ ਜੀ। ਇੱਕ ਇਹ ਵਾਲੀ ਮਸਲੀਨ ਮਿਲੂਗੀ, ਇਹਦੇ ਵਿੱਚ ਲਾਈਨਾਂ ਆਉਣਗੀਆਂ। ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ ਚ ਲਾਈਨਾਂ। ਇਹ ਵਾਲਾ ਦੁਪੱਟਾ ਤੁਸੀਂ ਸਾਡੇ ਕੋਲੋਂ 350 ਦੇ ਵਿੱਚ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਇਹ ਸੀ ਸਾਡੇ ਅੱਜ ਦੇ ਸੂਟ, ਸਾਡੇ ਅੱਜ ਦੇ ਦੁਪੱਟੇ। ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਪਲੀਜ਼ ਜਿਹੜੀ ਮੇਰੀ ਭੈਣ ਨੂੰ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।